ਰਵਨੀਤ ਬਿੱਟੂ ਜੀ ਦਿੱਲੀ ਦੇ ਏਸੀ ਕਮਰਿਆਂ 'ਚ ਬੈਠ ਕੇ ਫੋਕੀ ਜਿਹੜੀ ਪੰਜਾਬ ਨਾਲ ਹਮਦਰਦੀ ਦਿਖਾ ਰਹੇ ਉਹਨੂੰ ਛੱਡੋ ਜੇ ਵਾਕਈ ਪੰਜਾਬ ਦੇ ਪ੍ਰਤੀ ਕੋਈ ਹਮਦਰਦੀ ਹੈ ਪੰਜਾਬ ਦੇ ਪਾਣੀਆਂ ਦੀ ਅਗਰ ਫਿਕਰ ਹੈ ਤੇ ਭਗਵੰਤ ਸਿੰਘ ਮਾਨ ਵੰਗੂ ਆ ਕੇ ਡੈਮ ਤੇ ਨੰਗਲ ਡੈਮ ਤੇ ਆ ਕੇ ਪੈਰਾਡਾ ਤਾਂ ਤੇ ਅਸੀਂ ਮੰਨੀਏ ਵੀ ਤੁਹਾਨੂੰ ਪੰਜਾਬ ਨਾਲ ਕੋਈ ਹਮਦਰਦੀ ਹੈ ਪੰਜਾਬ ਦਾ ਦਰਦ ਹੈ ਸ਼ਰਿਆਮ ਤੁਹਾਡੀ ਪਾਰਟੀ ਸ਼ਰੇਆ ਤੁਹਾਡੀ ਭਾਜਪਾ ਦੀ ਸਰਕਾਰ ਦੇ ਇਸ਼ਾਰਿਆਂ ਤੇ ਬੀਬੀਐਮਬੀ ਦੇ ਅਫਸਰ ਪੰਜਾਬ ਦਾ ਪਾਣੀ ਲੁੱਟਣ ਨੂੰ ਫਿਰਤੇ ਹੋਰ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਨੂੰ ਜਾ ਕੇ ਉੱਥੇ ਪਹਿਰਾ ਦੇਣਾ ਪੈ ਰਿਹਾ ਇਸ ਤੋਂ ਵੱਧ ਤੱਕਾ ਕੀ ਹੋ ਸਕਦਾ ਪੰਜਾਬ ਨਾ ਸਾਰੇ ਹੱਦਾਂ ਤੁਸੀਂ ਔਰ ਤੁਹਾਡੀ ਕੇਂਦਰ ਸਰਕਾਰ ਨੇ ਪਾਰ ਕਰਤੀਆਂ ਪੰਜਾਬ ਬੀਜੇਪੀ ਚੋਂ ਇੱਕ ਵੀ ਲੀਡਰ ਬੋਲਣ ਨੂੰ ਤਿਆਰ ਨਹੀਂ ਹੈ ਕਿ ਤੁਸੀਂ ਪੰਜਾਬ ਦਾ ਪਾਣੀ ਨਹੀਂ ਪੀਤਾ ਤੁਹਾਨੂੰ ਪੰਜਾਬ ਦੇ ਪਾਣੀਆਂ ਦੀ ਕੋਈ ਫਿਕਰ ਨਹੀਂ ਹੈ ਰੋਜੇ ਕਬਿਆਨ ਦੇ ਦਿੰਨੇ ਹੋ ਕਿ ਇੱਕ ਬੂੰਦ ਨਹੀਂ ਜਾਣ ਦੇਵਾਂਗੇ ਉਧਰ ਤੁਹਾਡੇ ਅਫਸਰ ਜਿਹੜੇ ਆ ਰੋਜ਼ ਆ ਕੇ ਇਲੀਗਲ ਔਰ ਅਨਕਨਸਟੀਚੁਅਲ ਤਰੀਕੇ ਨਾਲ ਪੰਜਾਬ ਦੇ ਪਾਣੀ ਤੇ ਡਾਕਾ ਮਾਰਨ ਦੀ ਸਾਜ਼ਿਸ਼ ਕਰਦੇ ਆ ਕੋਸ਼ਿਸ਼ ਕਰਦੇ ਆ ਸਾਡੇ ਅਫਸਰਾਂ ਨੂੰ ਤੰਗ ਕੀਤਾ ਜਾ ਰਿਹਾ ਸਾਡੇ ਅਫਸਰਾਂ ਨੂੰ ਹਟਾਇਆ ਜਾ ਰਿਹਾ ਵੇਖੋ ਇਹ ਡਰਾਮੇ ਬਾਜੀ ਛੱਡੇ ਪੰਜਾਬ ਭਾਜਪਾ ਦਾ ਅਗਰ ਥੋੜਾ ਬਾਤ ਵੀ ਪੰਜਾਬ ਦੇ ਪ੍ਰਤੀ ਕੋਈ ਹਮਦਰਦੀ ਆ ਨਾ ਤੇ ਭਗਵੰਤ ਮਾਨ ਜੀ ਵਾਂਗੂ ਮੁੱਖ ਮੰਤਰੀ ਸਾਹਿਬ ਵਾਂਗੂ ਆਓ ਗਰਾਊਂਡ ਚ ਆਓ ਨਾ ਪਤਾ ਲੱਗੇ ਇਸ ਤਰ੍ਹਾਂ ਪੰਜਾਬ ਦੇ ਹੱਕਾਂ ਤੇ ਅਸੀਂ ਡਾਕੇ ਨਹੀਂ ਪੈਣ ਦੇਣੇ ਔਰ ਤੁਸੀਂ ਵੀ ਜੇ ਇੱਕ ਬਿਆਨ ਜਾਰੀ ਕਰਕੇ ਜੇ ਤੁਸੀਂ ਸੋਚਦੇ ਹੋਗੇ ਪਾਣੀ ਨਹੀਂ ਜਾਣ ਪਾਣੀ ਤੇ ਤੁਹਾਡੀ ਸਰਕਾਰ ਖੋਣ ਨੂੰ ਦਿਨ ਰਾਤ ਪੂਰਾ ਮਤਲਬ ਇਹ ਹਿਸ ਹੱਦ ਤੱਕ ਜ਼ੋਰ ਲਾ ਰਹੀ ਆ ਪੂਰਾ ਅੱਡੀ ਦਾ ਜ਼ੋਰ ਲਾਇਆ ਹੋਇਆ ਸੋ ਮੇਰੀ ਬੇਨਤੀ ਅਰਬਨੀਤ ਬਿੱਟੂ ਜੀ ਪੰਜਾਬ ਦੇ ਲੋਕ ਸਾਰੀ ਸਿਚੁਏਸ਼ਨ ਨੂੰ ਦੇਖ ਰਹੇ ਆ ਪੰਜਾਬ ਦੇ ਲੋਕ ਸਭ ਕੁਝ ਪਛਾਣ ਰਹੇ ਕਿ ਕੌਣ ਪੰਜਾਬ ਦੇ ਪਾਣੀਆਂ ਦਾ ਰਾਖਾ ਆ ਕੌਣ ਅਸਲ ਚੰਦਰਦ ਹੈ ਤੇ ਕੌਣ ਗद्दार ਹੈ ਤੁਸੀਂ ਪੰਜਾਬ ਦੇ ਪਾਣੀਆਂ ਨਾਲ ਪੰਜਾਬ ਦੇ ਲੋਕਾਂ ਨਾਲ ਆਪਣੀ ਆਪਣੀ ਧਰਤੀ ਨਾਲ ਗਦਾਰੀ ਕਰ ਰਹੇ ਹੋ ਪੰਜਾਬ ਦੇ ਲੋਕ ਪੰਜਾਬ ਬੀਜੇਪੀ ਨੂੰ ਸਬਕ ਵੀ ਸਿਖਾਉਣ ਗਏ ਆਣ ਵਾਲੇ ਟਾਈਮ